ਇਹ 2006 ਮਾਡਲ ਆ ਗਿਆ, ਡਬਲ ਕਲੱਚ ਦੇ ਵਿੱਚ ਆ ਗਿਆ।
ਹਾਂਜੀ, ਠੀਕ ਹੈ ਜੀ,
ਟਰੈਕਟਰ ਬਾਈ ਸਾਰਾ ਹੀ ਜੈਨੂਅਨ ਪਿਆ ਤੇ ਕਿਤੇ ਟਰੈਕਟਰ ਨੂੰ ਚਾਬੀ ਨਹੀਂ ਲੱਗੀ, ਕੋਈ ਜੋੜ ਖੁੱਲਿਆ ਹੋਇਆ ਆਪਾਂ ਦੇਣਦਾਰ ਹੋਵਾਂਗੇ। ਸੁਪਰ ਵਾਲਾ ਮਾਡਲ ਆ, ਪਲੱਸ ਵਾਲੇ ਸਟicker ਲੱਗਿਆ ਵਿੱਚ, ਦੱਸ ਦਿੰਦੇ ਆਪਾਂ ਭਰਾਵਾਂ ਨੂੰ। ਇਹ ਆ ਗਿਆ ਜੂਜੀ ਗੇਅਰ ਵਾਲਾ, ਸਪੈਸ਼ਲ ਐਡੀਸ਼ਨ ਦੇ ਗੇਅਰ ਵਾਲਾ, 12 ਮਾਡਲ ਚ ਨਾ ਇਹ ਬਹੁਤ ਟਾਮੇ ਪੀਸ ਆਏ ਆ ਜਿਹੜੇ ਭਰਾਵਾਂ ਨੂੰ ਪਤਾ ਹਾਲੈਂਡ ਬਾਰੇ।
ਠੀਕ ਹੈ ਜੀ।
ਸੁਪਰ ਆ ਗਿਆ 50 HP ਵਾਲਾ, ਫੁੱਲ ਟੌਪ ਮਾਡਲ ਬਣ ਗਿਆ ਮੰਨ ਵੀ ਇਹ ਆ ਮਾੜੀ ਮੋਟੀ ਹਲਕੀ ਲਿੰਕਾਂ ਤੇ ਬਾਈ ਹੈਗੀ ਆ।
ਹਾਂਜੀ, ਠੀਕ ਹੈ। ਲਿੰਕਾਂ ਤੇ ਮਾੜੀ ਮੋਟੀ ਟੱਚਿੰਗ ਹੈਗੀ ਆ ਮਿੱਤਰੋ, ਹੈਨਾ।
ਹਾਂ, ਟਾਇਰ ਜਮਾ ਨਵੇਂ ਇਹਦੀ, 2015 ਮਾਡਲ ਆ, 2 ਸਪੀਡ ਦੇ ਵਿੱਚ ਆ ਗਿਆ ਇਹ, ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ, 14 ਲੀਟਰ ਵਾਲਾ, ਟਾਇਰ ਚੌਂਕੜਾ ਨਵਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੀਦੀ 2006 ਮਾਡਲ ਆ, ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ।
ਪਲੱਸ ਵਾਲਾ। ਹਾਂਜੀ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, talwandi sabho ਪਹੁੰਚੇ ਸੀ ਜਿੱਥੇ ਬਾਈ ਹੈਪੀ ਜੁੜਿਆ ਹੈ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਬਾਈ?
ਸਹੀ ਗੱਲ ਬਾਈ, ਜਮਾਂ ਚੜ੍ਹਦੀ ਕਲਾ।
ਚੜ੍ਹਦੀ ਕਲਾ। ਕਿੰਨੇ ਕੁ ਟਰੈਕਟਰ ਨੇ ਹੈਪੀ?
ਟਰੈਕਟਰ ਆਪਣੇ ਕੋਲ ਹੈਗੇ ਆ 8-9 ਅੱਜ।
8-9।
ਹਾਂ ਹਾਂ, ਖਾਸ ਆਪਣੇ ਕੋਲ ਹਾਲੈਂਡ ਹੀ ਹੁੰਦੇ ਵੱਧ।
ਬਾਕੀ ਤਾਂ ਹਾਲੈਂਡ ਹੀ ਚਮਕੀ ਜਾਂਦੇ ਆ, ਦੋ ਕੁ ਖੜੇ ਨੇ ਹਨਾ ਅੱਡ ਅੱਡ ਦੇ। ਠੀਕ ਹੈ।
ਹਾਂ ਬਿਲਕੁਲ ਓਕੇ, ਬੇਸੰਸ ਹੋ ਕੇ ਆ ਜਾਓ ਆਪਣੇ ਕੋਲੇ ਤਾਂ।
ਕਾਪੀ ਕਾਗਜ਼ਾਂ ਦੇ ਠੀਕ ਹੈ, ਤੇ ਕਾਪੀ ਕਾਗਜ਼ਾਂ ਦੇ ਵੀ ਸਹੀ ਨੇ।
ਹਾਂ,
ਤੇ ਲੋਕੇਸ਼ਨ ਕੀ ਹੈ ਤੇਰੀ?
ਲੋਕੇਸ਼ਨ ਬਾਈ ਪਿੰਡ ਹੈਗਾ ਸੰਦੋਹਾ, talwandi sabho ਤੋਂ ਪੈਂਦਾ 10 ਕਿਲੋਮੀਟਰ ਤੇ ਮੌੜ ਮੰਡੀ ਤੋਂ 7 ਕਿਲੋਮੀਟਰ।
ਹਾਂਜੀ, ਠੀਕ ਹੈ ਜੀ। ਤੇ ਆਜੋ ਹੁਣ ਆਪਾਂ ਟਰੈਕਟਰ ਤੋਂ ਸਟਾਰਟ ਕਰਦੇ ਹਾਂ, 60 ਫਾਰਮ ਤੋਂ ਬਾਈ। ਇਹਦੇ ਬਾਰੇ ਦੱਸੀਏ ਹੈਪੀ।
ਇਹ 2006 ਮਾਡਲ ਆ ਗਿਆ, ਡਬਲ ਕਲੱਚ ਦੇ ਵਿੱਚ ਆ ਗਿਆ।
ਹਾਂਜੀ, ਠੀਕ ਹੈ ਜੀ।
ਟਰੈਕਟਰ ਦੀ ਸ਼ੋਅ ਪੇਂਟ ਆ, ਬਾਕੀ ਟਰੈਕਟਰ ਓਰੀਜਨਲ ਪਿਆ।
ਸੋ ਪੇਂਟ ਹੈ, ਬਾਕੀ ਰੀਜਨਲ ਹੈ।
ਹਾਂ, 40 ਕੁ ਪੈਸੇ ਟਾਇਰ ਪਏ ਨੇ ਟਰੈਕਟਰ ਦੇ।
ਟਾਇਰਾਂ ਦੀ ਕੰਡੀਸ਼ਨ 40 ਕੁ ਪੈਸੇ ਟਾਇਰ ਨੇ, ਐਂਡ ਵਾਲੀ ਕਟਾਈ ਆ ਗਈ, ਸੈਂਪਲ ਕੱਪੜੇ ਵਾਲੀ ਸਾਦਰੀ ਆ ਗਈ।
ਹਾਂ,
ਇਹ ਇੰਜਨ ਗੇਅਰ ਦਾ ਚੰਗਾ, ਇੰਜਨ ਗੇਅਰ ਦਾ ਚੰਗਾ, ਚਾਲ ਚਲਾਵੇ ਦਾ ਓਕੇ ਹੈ।
ਇੰਜਨ ਗੇਅਰ ਦਾ ਚੰਗਾ ਟਰੈਕਟਰ ਚੱਲ ਚਲਾਵੇ ਦਾ। ਹਾਂ, 2006 ਮਾਡਲ ਆ, ਹਰਿਆਣਾ ਨੰਬਰ ਆ, ਰੇਟ 1,95,000 ਰੁਪਿਆ, 1,70,000 ਰੁਪਈਏ ਦਾ।
ਤੇ ਮਾਡਲ ਕਿੰਨੇ ਰਹੂ? ਹਾਂਜੀ, ਰੇਟ ਦੇਣਾ ਕਿੰਨੇ ਦਾ?
ਹਲਕਾ ਫੁਲਕਾ ਮਾਨਤਾਨ ਹੋ ਜੂ ਭਰਾਵੋ, ਜਿਹੜੇ ਭਰਾ ਕਹਿਣਗੇ ਵੀ 40-50 ਹਜ਼ਾਰ ਹੋਰ ਕਰਾ ਲਾਂਗੇ, ਉਹ ਫੋਨ ਨਾ ਹੀ ਲਾਉਣ।
ਠੀਕ ਹੈ,
ਆਪਾਂ ਵੀ ਜਾਇਜ਼ ਜਿਹੇ ਰੇਟ ਹੁੰਦੇ, ਆਪਣੀ ਬਾਹਲਾ ਰੇਟ ਭਰ ਕੇ ਵੀ ਆਪਾਂ ਘਟੀ ਜਾਈਏ ਉਹਨਾਂ ਨਹੀਂ ਕਰਦੇ। ਹਲਕਾ ਫੁਲਕਾ ਮਾਨਤਾਨ ਸਾਰੇ ਟਰੈਕਟਰਾਂ 'ਚ ਹੋ ਜੂਗਾ। ਹਾਂ,
ਠੀਕ ਹੈ। ਮੂਹਰੇ ਆ ਗਿਆ 855, ਇੱਥੇ ਹੀ ਰਿਵਰਸ ਪੀਟੀਓ। ਦੱਸੀ ਬਾਈ ਇਹਦੇ ਬਾਰੇ।
2018 ਮਾਡਲ ਆ ਸਿਕੰਦਰਾ, ਟਰੈਕਟਰ ਬਈ ਸਾਰਾ ਹੀ ਜੈਨੂਅਨ ਪਿਆ ਤੇ ਕਿਤੇ ਟਰੈਕਟਰ ਨੂੰ ਚਾਬੀ ਨਹੀਂ ਲੱਗੀ, ਕੋਈ ਜੋੜ ਖੁੱਲਿਆ ਹੋਇਆ ਆਪਾਂ ਦੇਣਦਾਰ ਹੋਵਾਂਗੇ।
ਹਾਂਜੀ, ਠੀਕ ਹੈ,
ਇੰਜਨ ਗੇਅਰ ਦਾ, ਰੰਗ ਪੇਂਟ ਦਾ ਸਾਰਾ ਟਰੈਕਟਰ ਹੀ ਨਵਾਂ ਯਾਰ, ਕਿਸੇ ਪਾਸੋਂ ਕਮੀ ਹੈ ਨਹੀਂ ਟਰੈਕਟਰ 'ਚ।
ਠੀਕ ਹੈ ਜੀ, ਕਮੀ ਨਹੀਂ ਕਿਤੋਂ।
ਹਾਂ, ਟਾਇਰਾਂ ਟੂਰਾਂ ਪੱਖੋਂ ਵੀ ਜਮਾ ਓਕੇ ਆ।
ਠੀਕ ਹੈ, ਟਾਇਰਾਂ ਪੱਖੋਂ ਵੀ ਓਕੇ ਹੈ ਮਿੱਤਰੋ, ਟਰੈਕਟਰ ਵੀ ਚੈੱਕ ਕਰ ਸਕਦੇ ਹੋ।
ਹਾਂ
ਗੁਰਪਾਲ ਰੇਸ ਜੀ ਵੀ ਨਹੀਂ ਛੇੜੀ ਕਿਸੇ ਨੇ, ਹਨਾ?
ਬਾਈ ਯਾਰ, ਜਮੀ ਸੀਲਡ ਪਿਆ ਸਾਰਾ ਟਰੈਕਟਰ।
ਸੀਲਡ ਪਿਆ ਟਰੈਕਟਰ।
ਹਾਂ
ਬਾਕੀ ਪੈਰਦਾਨਾਂ ਦਾ ਵੀ ਰੰਗ ਚੈੱਕ ਕਰ ਲਓ ਮਿੱਤਰੋ, ਉਹ ਜੀ ਪਿਆ, ਮਾੜਾ ਮੋਟਾ ਘਾਸਾ ਜਿਹਾ ਪਿਆ।
ਹਾਂ, ਜਿੰਨਾ ਕੁ ਲੈਣਾ ਹੁੰਦਾ ਲੈ ਗਿਆ, ਐ ਨਹੀਂ ਵੀ ਰੰਗ ਮਾਰ ਕੇ ਆਪਾਂ ਉਹ ਕਰਤਾ, ਇੰਨਾ ਤੈਨੂੰ ਪਤਾ ਬਾਈ ਲਈ ਜਾਂਦਾ ਹੁਣ 18 ਮਾਡਲ ਹਨਾ।
ਹਾਂ, ਹਾਂਜੀ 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 ਹਾਂਜੀ।
ਤੇ ਬਾਕੀ ਕਨੋਪੀ ਕਨੂਪੀ ਵਧੀਆ ਜਮਾ ਸ਼ੌਂਕ ਨਾਲ ਲੱਗੀ ਹੋਈ ਆ,
ਕਨੋਪੀ ਲੱਗੀ ਹੋਈ ਹੈ, ਚਿਟਾਂ ਵਗੈਰਾ ਜਿਹੜਾ ਕੰਪਨੀ ਦਿੰਦੀ ਆ ਸਾਰੀਆਂ ਲੱਗੀਆਂ ਪਈਆਂ ਨੇ।
ਜਾਰਾ ਨਾਲ ਪੈ ਜਾਵਾਂ ਯਾਰ।
ਤੇ ਮਾਡਲ ਇਹ ਕਿੰਨੇ ਰਹੂ ਤੇ ਰੇਟ
ਮਾਡਲ ਆ ਗਿਆ 2018, 5,75,000 ਰੁਪਿਆ, 5.5 ਮਾਨਦਾਨ ਕਰ ਦਾਂਗੇ।
ਦੇਣਾ ਕਿੰਨੇ ਦਾ? 5.5 ਲੱਖ ਚੋਂ ਮਾਨਤਾਨ ਹੋ ਜੂ ਮਿੱਤਰੋ।
ਹਾਂ,
ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ। ਤੇ ਮੂਹਰੇ ਆ ਗਿਆ 3730, ਇਹਦੇ ਬਾਰੇ ਦੱਸੀ ਬਾਈ।
ਇਹ ਆ ਗਿਆ ਬਾਈ ਜੀ 2012 ਮਾਡਲ, ਸੁਪਰ ਵਾਲਾ ਮਾਡਲ ਆ, ਪਲੱਸ ਵਾਲੇ ਸਟicker ਲੱਗਿਆ ਵਿੱਚ, ਦੱਸ ਦਿੰਨੇ ਆਪਾਂ ਭਰਾਵਾਂ ਨੂੰ।
ਹਾਂਜੀ, ਠੀਕ ਹੈ ਜੀ।
ਤੇ ਟਰੈਕਟਰ ਇੰਜਨ ਗੇਅਰ ਦਾ ਜਮਾ ਰੁਪਈਏ ਦਾ ਰੁਪਈਆ।
ਠੀਕ ਹੈ ਜੀ।
ਟਾਇਰਾਂ ਪੱਖੋਂ ਮੂਹਰਲੇ ਪਏ ਨੇ 70 75 ਪੈਸੇ, ਮਗਰਲੇ 90 95 ਪੈਸੇ ਪਏ ਆ।
ਠੀਕ ਹੈ ਜੀ। ਘੋੜਾ ਬੰਪਰ ਆ ਗਿਆ,
ਘੋੜਾ ਬੰਪਰ ਆ ਗਿਆ, 3 ਸਪੀਡ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਟੌਪ ਮਾਡਲ ਆ ਗਿਆ।
ਕਨੋਪੀ ਲੱਗੀ ਹੈ, ਟੌਪ ਮਾਡਲ ਆ ਗਿਆ ਮਿੱਤਰੋ, ਟਰੈਕ ਚੈੱਕ ਕਰ ਸਕਦੇ ਹੋ।
ਹਾਂ
ਰੰਗ ਪੇਂਟ ਦਾ ਵੀ ਰਹਿਣ ਵਾਲਾ ਬਾਈ।
ਬਾਈ, ਹਲਕੀ ਫੁਲਕੀ ਹੈਗੀ ਆ ਲੈਂਕਾਂ ਲੋਕਾਂ ਤੇ, ਠੀਕ ਆ ਨਾ, ਇੰਨੀ ਕੁ ਤਾਂ ਹੁੰਦੀ ਆ।
ਠੀਕ ਹੈ, ਠੀਕ ਹੈ,
ਮੰਨ ਗੱਲ ਜਿਹੜੀ ਹੋਈ ਆਪਾਂ ਦੱਸ ਕੇ ਦੇਵਾਂਗੇ।
ਠੀਕ ਹੈ, ਠੀਕ ਹੈ।
ਹਾਂ, ਮਾਡਲ ਆ ਗਿਆ 2012 ਤੇ 4,65,000 ਰੁਪਏ ਦੀ ਡਿਮਾਂਡ ਆ, 4,40,000 ਦਾ ਟਰੈਕਟਰ ਦੇ ਦਾਂਗੇ ਆਪਾਂ।
ਤੇ ਮਾਡਲ ਇਹ? ਠੀਕ ਹੈ ਜੀ। ਤੇ ਰੇਟ? ਹਾਂਜੀ,
ਹਾਂ, ਆਪਣੀ ਜਾਇਜ਼ ਹੀ ਡਿਮਾਂਡ ਆ ਗਈ, 5-5 ਲੱਖ ਰੁਪਏ ਮੰਗੀ ਜਾਂਦਾ ਇਹ ਮਾਡਲਾਂ ਦਾ।
4,40,000 ਦਾ ਮਿੱਤਰੋ ਇਹ ਟਰੈਕਟਰ ਬਣੂ। ਠੀਕ ਹੈ, ਠੀਕ ਹੈ। ਮੂਹਰੇ 37 ਦੀ ਫੇਰ ਆ ਗਿਆ।
ਇਹ ਆ ਗਿਆ ਜੂਜੀ ਗੇਅਰ ਵਾਲਾ, ਸਪੈਸ਼ਲ ਐਡੀਸ਼ਨ ਦੇ ਗੇਅਰ ਵਾਲਾ, 12 ਮਾਡਲ ਚ ਨਾ ਇਹ ਬਹੁਤ ਟਾਮੇ ਪੀਸ ਆਏ ਆ ਜਿਹੜੇ ਭਰਾਵਾਂ ਨੂੰ ਪਤਾ ਹਾਲੈਂਡ ਬਾਰੇ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਤੇ ਟਾਇਰ ਵੀ ਸਿਕੰਦਰਾ ਇਹਦੇ 17 ਵਾਲੇ ਪਾਏ ਹੋਏ ਆ ਬਾਈ।
17 ਵਾਲੇ ਨੇ।
ਹਾਂ, ਇਹ ਪਏ ਨੇ ਬਾਈ 80 ਪਲੱਸ ਹੀ ਪਏ ਨੇ।
ਠੀਕ ਹੈ। ਕਿੰਨੇ ਕੁ ਪੈਸੇ ਹੋਣੇ ਕਿਰਪਾਲ? 80 ਪਲੱਸ ਪਏ ਨੇ। ਤੇ ਅਗਲੇ MRF ਦੇ ਨੇ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂ, ਤੇ ਅਗਲੇ ਵੀ MRF ਦੀ ਨੇ, ਪੱਕੇ ਟਾਇਰ ਆ ਚਾਰੇ।
ਘੋੜਾ ਬੰਪਰ ਲੱਗਿਆ, ਕਨੋਪੀ ਵੀ ਲੱਗੀ ਹੋਈ ਆ, ਸਾਊਂਡ ਸਿਸਟਮ ਵਿੱਚ ਜਾਊਗਾ, ਅਲੱਗ ਤੋਂ ਕਲੱਚ ਵਾਲਾ ਆ ਗਿਆ ਤੇ ਫੁੱਲ ਟੌਪ ਮਾਡਲ ਹੀ ਕਹਿ ਸਕਦੇ ਇਹਨੂੰ ਤਾਂ।
ਹਾਂ, ਫੁੱਲ ਟੌਪ ਹੀ ਆ ਗਿਆ।
ਤੇ ਰੰਗ ਪੇਂਟ ਦਾ ਰਹਿਣ ਵਾਲਾ।
ਰੰਗ ਪੇਂਟ ਦਾ ਬਈ ਹੈਗੀ ਆ ਲੈਂਕਾਂ ਲੋਕਾਂ ਦੇ, ਜਿਵੇਂ ਮਾੜੀ ਮੋਟੀ ਐਂਡਾਂ ਤੇ ਜਰਾ ਇੰਨੀ ਕੁ ਤਾਂ ਸਾਨੂੰ ਕਰਨੀ ਪੈਂਦੀ ਆ, ਕੋਈ ਮੰਨੇ ਜਾਂ ਨਾ ਮੰਨੇ, ਆਪਾਂ ਤਾਂ ਦੱਸ ਕੇ ਦਿੰਨੇ ਆ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ, ਠੀਕ ਹੈ, ਠੀਕ ਹੈ,
ਇੰਨੀ ਕੁ ਤਾਂ ਹੁੰਦੀ ਆ ਬਾਈ, ਕੋਈ ਇਹਦੇ ਨਾਲ ਐ ਤਾਂ ਹੈ ਨਹੀਂ ਵੀ ਜ਼ੋਰ ਘੱਟ ਮਾਰੂ, ਸੋਹਣਾ ਲੱਗਦਾ ਟਰੈਕਟਰ।
ਠੀਕ, ਠੀਕ ਹੈ।
ਹਾਂ, ਮਾਡਲ ਇਹ ਆ ਗਿਆ 2012, ਪੰਜਾਬ ਨੰਬਰ, 4,90,000 ਰੁਪਏ ਡਿਮਾਂਡ ਆ, 4,70,000 ਰੁਪਏ ਦਾ ਟਰੈਕਟਰ ਦੇ ਦਾਂਗੇ।
ਮਾਡਲ ਤੇ ਰੇਟ ਕਿੰਨਾ ਹੈ? ਹਾਂਜੀ ਹਾਂਜੀ, 4,70,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ,
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਫੇਰ 37 30 ਆ ਗਿਆ। ਸਪੈਸ਼ਲ ਐਡੀਸ਼ਨ ਦੱਸਿਓ ਜੀ।
ਸਪੈਸ਼ਲ ਐਡੀਸ਼ਨ ਨਹੀਂ ਸਿਕੰਦਰ, ਇਹ ਸੁਪਰ ਹੈ।
ਹਾਂ, ਠੀਕ ਹੈ।
ਤੈਨੂੰ ਮੈਂ ਕਹਾਣੀ ਦੱਸਦਾ ਇਹਦੀ।
ਇਹ ਤੇ ਸਟਿੱਕਰ ਤਾਂ ਆ ਲੱਗੇ ਪਏ ਨੇ ਯਾਰ।
ਸਟਿੱਕਰ ਬੰਦੇ ਨੇ ਘਰੇ ਸ਼ੌਂਕ ਨਾਲ ਰੱਖਿਆ ਸੀ, ਇਕੱਲੇ ਸਟਿੱਕਰ ਨਹੀਂ ਲਾਏ, ਮਗਰ ਚੱਲ ਇਹਦੇ।
ਠੀਕ ਹੈ, ਮਗਰ ਵੀ ਚੱਲਦੇ ਆ।
ਹਾਂ,
ਤੇ ਇਕੱਲੇ ਸਟਿੱਕਰ ਨਹੀਂ ਲਾਏ ਬਾਈ ਕਹਿੰਦਾ।
ਤੇ ਇਕੱਲੇ ਜੈਕ ਵੀ ਲਾਇਆ ਹੋਇਆ ਸਪੈਸ਼ਲ ਐਡੀਸ਼ਨ ਵਾਲਾ, ਤਾਂ ਸਟਿੱਕਰ ਲਾਏ ਹੋਇਆ ਬੰਦੇ ਨੇ, ਇਹਨਾਂ ਦੇ ਆਉਂਦਾ ਨਹੀਂ, ਸਪੈਸ਼ਲ ਬੰਦੇ ਨੇ ਲਾਇਆ ਹੋਇਆ।
ਠੀਕ, ਠੀਕ ਹੈ।
ਹਾਂ ਹਾਂ, ਆ ਬਈ ਬ੍ਰਾਂਚ ਸੁਪਰ ਆ ਗਿਆ 50 HP ਵਾਲਾ, ਫੁੱਲ ਟੌਪ ਮਾਡਲ ਬਣ ਗਿਆ ਮੰਨ ਵੀ ਇਹ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਉਹ ਇਹ ਸੁਪਰ ਹੈ। ਹਾਂਜੀ,
ਆ ਮਾੜੀ ਮੋਟੀ ਹਲਕੀ ਲੈਂਕਾਂ ਤੇ ਬਾਈ ਹੈਗੀ ਆ।
ਠੀਕ ਹੈ। ਲਿੰਕਾਂ ਤੇ ਮਾੜੀ ਮੋਟੀ ਟੱਚਿੰਗ ਹੈਗੀ ਆ ਮਿੱਤਰੋ।
ਹਾਂ,
ਮਗਰੇਟਾਂ ਮਗਰੂਟਾਂ ਦਾ ਸਾਫ ਪਿਆ। ਤੇ ਇੰਜਨ ਗੇਅਰ ਦਾ ਕਿੱਦਾਂ?
ਬਾਹ ਕੇ ਚੈੱਕ ਕਰਕੇ ਲਿਜਾਓ ਬਾਈ, ਕਿਆਰਾ ਵਿਹਲਾ ਹੈਗਾ।
ਠੀਕ ਹੈ, ਕਿਆਰਾ ਬੇਲਾ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਹਾਂ, ਆਪਦੀ ਤਸੱਲੀ ਕਰੋ।
ਠੀਕ ਹੈ। ਤੇ ਬਾਕੀ ਸਾਰਾ ਚੰਗਾ ਟਰੈਕਟਰ।
ਹਾਂ, ਮਾਡਲ ਆ ਗਿਆ 2013, 475 ਡਿਮਾਂਡ ਹੈ ਇਹਦੀ, ਤੇ ਆਪਾਂ ਇਹ ਦੇ ਦਾਂਗੇ 4.5 ਲੱਖ ਦਾ।
ਮਾਡਲ ਤੇ ਰੇਟ ਕਿੰਨਾ ਰਹੂ? ਹਾਂਜੀ, ਠੀਕ ਹੈ ਜੀ। 4.5 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ ਹਾਂ,
ਕਨੋਪੀ ਲੱਗੀ ਹੋਈ ਹੈ, ਚੰਗਾ ਟਰੈਕਟਰ ਹੈ। ਮੂਹਰੇ ਫਿਰ 37 30 ਆ ਗਿਆ ਜੀ, ਇਹ ਸੁਪਰ ਹੈ।
ਇਹ 2015 ਮਾਡਲ ਆ ਗਿਆ, ਇਹ ਵੀ ਟੌਪ ਮਾਡਲ 3 ਸਪੀਡ ਦੇ ਵਿੱਚ,
ਹਾਂਜੀ, ਠੀਕ ਹੈ ਜੀ। ਟਾਇਰ ਤਾਂ ਤਕਰੀਬਨ ਨਵੇਂ ਪਏ ਨੇ ਹਨਾ।
ਟਾਇਰ ਜਮਾ ਨਵੇਂ ਇਹਦੀ।
ਠੀਕ ਹੈ ਜੀ।
2015 ਮਾਡਲ ਆ, 3,95,000 ਰੁਪਏ ਡਿਮਾਂਡ ਆ, ਇਹ ਦੇ ਦਾਂਗੇ 3,70,000 ਦਾ।
ਹਾਂਜੀ,
ਹਰਿਆਣਾ ਨੰਬਰ ਆ, ਜਾਂ NOC ਬਾਈ ਕਿਸੇ ਨੇ ਕਢਾਉਣੀ ਹੋਈ ਕਢਾ ਲਿਓ, ਆਪਾਂ ਤਾਂ ਐਵੇਂ ਦੇਵਾਂਗੇ।
3,70,000 ਦਾ ਮਿੱਤਰੋ ਟਰੈਕਟਰ ਬਣੂ। ਠੀਕ ਹੈ, ਹਰਿਆਣਾ ਨੰਬਰ ਹੈ, NOC ਕਢਾਉਣੀ ਹੈ ਕਢਾ ਸਕਦੇ ਹੋ ਨਾ।
ਹਾਂ ਹਾਂ,
ਤੇ ਮੂਹਰੇ ਆ ਗਿਆ 37 30 ਸੁਪਰ।
ਇਹ ਆ ਗਿਆ ਸਿਕੰਦਰ 2014 ਮਾਡਲ, 2 ਸਪੀਡ ਦੇ ਵਿੱਚ ਆ ਗਿਆ ਇਹ, ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ, 14 ਲੀਟਰ ਵਾਲਾ, ਟਾਇਰ ਚੌਂਕੜਾ ਨਵਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਟਾਇਰ ਨਵੇਂ ਪਏ ਨੇ।
ਹਾਂ ਬਾਈ, ਇੰਜਨ ਗੇਅਰ ਦਾ ਯਾਰ ਜਮਾ ਰੁਪਈਏ ਦਾ ਰੁਪਈਆ ਪਿਆ, ਆਪਾਂ ਦੂਜੀ ਜੋੜੀ ਟਾਇਰਾਂ ਦੀ ਪਈ ਆ, ਨਾਲ ਦੇ ਟਾਇਰ ਸੀ ਘਸੇ ਦੇ।
ਤੇ ਇੰਜਨ ਗੇਅਰ ਤਾਂ ਚੰਗਾ ਭਾਈ। ਠੀਕ ਹੈ, ਦੂਜੀ ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਮਿੱਤਰੋ।
ਬੰਦਾ ਬਾਹ ਕੇ ਪੂਰੀ ਤਸੱਲੀ ਕਰਕੇ ਲੈ ਜੇ।
ਸਿੰਪਲ ਕੱਪੜੇ ਵਾਲੀ ਛਤਰੀ ਆ ਗਈ।
ਤੇ ਰੰਗ ਪੇਂਟ ਦਾ ਸਾਰਾ ਓਰੀਜਨਲ।
ਰੰਗ ਪੇਂਟ ਦਾ ਓਰੀਜਨਲ ਹੀ ਤਕਰੀਬਨ ਇਹ ਤਾਂ।
ਠੀਕ ਹੈ, ਤੇ ਮਾਡਲ ਤੇ ਰੇਟ?
ਮਾਡਲ 2014, 3,40,000 ਰੁਪਏ ਦੀ ਡਿਮਾਂਡ ਹੈ।
ਹਾਂਜੀ,
ਇਹ ਦੇ ਦਾਂਗੇ 3,10,000 ਦਾ।
3.10 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ,
ਟਰੈਕਟਰ ਚੰਗਾ ਹੈ। 3730 ਫੇਰ ਆ ਗਿਆ ਨਿਊ ਹਾਲੈਂਡ ਪਲੱਸ ਵਾਲਾ।
36 ਦੀ 2006 ਮਾਡਲ ਹੈ, ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ ਤੇ ਟਾਇਰਾਂ ਦੀ ਕੰਡੀਸ਼ਨ ਪਈ ਆ 70 ਪੈਸੇ, 55 HP ਵਾਲਾ ਇਹ ਤੇ ਇੰਜਨ ਗੇਅਰ ਦਾ ਬਈ ਟਰੈਕਟਰ ਜਮਾ ਚੰਗਾ ਪੂਰਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਇੰਜਨ ਗੇਅਰ ਦਾ ਚੰਗਾ ਹੈ।
ਹਾਂ, ਬਾਡੀ ਬੂਡੀ ਲਾਈਨ ਤੇ ਰੰਗ ਪੇਂਟ ਦੇਖ, ਬਹੁਤ ਪਿਆਰਾ ਟਰੈਕਟਰ ਦੇ,
ਠੀਕ ਹੈ, ਬਾਡੀ ਲਾਈਨ ਦਾ ਦੇਖ ਲਓ ਮਿੱਤਰੋ, ਰੰਗ ਰੁੰਗ ਬਹੁਤ ਪਿਆ।
ਚੰਗਾ ਟਰੈਕਟਰ ਆ।
ਚੰਗਾ ਟਰੈਕਟਰ ਆ ਬਾਈ ਕਹਿੰਦਾ, ਬਾਹ ਕੇ ਤਸੱਲੀ ਕਰ ਲਿਓ। ਤੇ ਸੈਂਪਲ ਕੱਪੜੇ ਵਾਲੀ ਛਤਰੀ ਆ ਗਈ। ਮਾਡਲ ਇਹ ਕਿੰਨੇ?
ਇਹ ਹੈਗਾ 2006 ਮਾਡਲ, 2,65,000 ਰੁਪਏ ਡਿਮਾਂਡ ਆ, 40,000 ਦਾ ਦੇ ਦਾਂਗੇ, ਬਾਕੀ ਮਾਨਤਾਨ ਹੋ ਜੂ।
ਹਾਂਜੀ, 40,000 ਦਾ ਮਿੱਤਰੋ ਬਾਈ ਕਹਿੰਦਾ, ਬਾਕੀ ਮਾਨਤਾਨ ਹੋਰ ਵੀ ਹੋ ਜਾਊਗਾ।
ਹਾਂ, ਹਲਕਾ ਫੁਲਕਾ ਹੋ ਜੂ, ਬਾਹਲੇ ਭਰਾ ਵਿੱਚ ਫਿਰ 50,000 ਥੱਲੇ ਡਿੱਗ ਪੈਂਦਾ ਭਰਾ, ਉਹ ਆਪਾਂ ਉਨਾ ਕੀ ਰੇਟ ਭਰਦੇ ਹੁੰਦੇ, ਆਪਣਾ ਉਹ ਨਹੀਂ ਹੈਗਾ ਵੀ ਵੱਧ ਭਰ ਕੇ ਵੀ ਆਪਾਂ 50,000 ਮਾਨਤਾਨ ਕਰ ਦਈਏ, ਆਪਾਂ ਜਾਇਜ਼ ਹੀ ਭਰਦੇ ਹਾਂ।
ਹਾਂ ਠੀਕ ਹੈ, ਤੇ ਲੋਕੇਸ਼ਨ ਕੀ ਪੈ ਗਈ?
ਹਾਂ, ਲੋਕੇਸ਼ਨ ਅੱਜ ਖੜੇ ਹਾਂ talwandi sabho ਬਾਈ, ਆਏ ਬੁੱਧਵਾਰ ਮੰਡੀ ਹੁੰਦੀ ਹੈ, 14 ਨੰਬਰ ਪਲਾਂਟ ਆਪਣਾ ਇਹ।
ਹਾਂਜੀ, ਠੀਕ ਹੈ ਜੀ।
ਬਾਕੀ ਪਿੰਡ ਸੰਦੋਹਾ, talwandi sabho 10 kilometre ਤੇ ਮੌੜ ਮੰਡੀ ਤੋਂ ਪੈਂਦਾ 7 ਕਿਲੋਮੀਟਰ।
ਹਾਂਜੀ, ਠੀਕ ਹੈ ਜੀ।
ਹਾਂ, ਘਰੇ ਕਿਆਰਾ ਵਿਹਲਾ ਬਾਈ, ਬਾਹ ਕੇ ਚੈੱਕ ਕਰਕੇ ਲਿਜਾ ਸਕਦਾ ਬੰਦਾ।
ਤੇ ਠੀਕ ਹੈ, ਮੋਬਾਈਲ ਨੰਬਰ ਕਿੰਨਾ ਭਰਾ?
6283585655, 73078 85051।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਕਿਰਪਾਲ ਜਾਣਕਾਰੀ ਦੇਣ ਲਈ।
ਹਾਂ, ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਤੇ ਲੋ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।